ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਅੱਜ ਦੀ ਨਵੀਂ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਬੇਹੱਦ ਪਸੰਦ ਆਵੇਗੀ। ਕਹਾਣੀਕਾਰ ਨੇ ਜੀ ਮਿੰਨੀ ਗਰੇਵਾਲ। ਵੱਡੇ ਮੰਮੀ ਜੀ ਉੱਠੋ, ਦੇਖੋ ਤੁਹਾਡੇ ਲਈ ਕੀ ਲਿਆਈ ਹਾਂ। ਹੌਲੀ-ਹੌਲੀ ਪੌੜੀਆਂ ਉਤਰਦੇ ਦੋਵਾਂ ਹੱਥਾਂ ਵਿੱਚ ਟਰੇ ਸੰਭਾਲਦਿਆਂ ਨੀਲਮ ਨੇ ਕਿਹਾ। ਪਲੰਗ ਕੋਲੇ ਪਏ ਛੋਟੇ ਮੇਜ਼ ਉੱਤੇ ਉਹਨੇ ਚਾਹ ਦੀ ਟਰੇ ਰੱਖ ਦਿੱਤੀ ਤੇ ਬਿਸਤਰੇ ਵਿੱਚ ਪਈ ਆਪਣੀ ਦਾਦੀ ਨੂੰ ਜਾ ਕੇ ਘੁੱਟ ਕੇ ਜੱਫੀ ਪਾ ਲਈ। ਟਰੇ ਵਿੱਚ ਰੱਖਦਿਆਂ ਮਦਰ ਡੇ ਦਾ ਕਾਰਡ, ਨਿੱਕਾ ਜਿਹਾ ਗ੍ਰੀਨ ਕਾਗਜ਼ ਵਿੱਚ ਲਪੇਟਿਆ ਪੈਕਟ, ਜਿਸ ਵਿੱਚ ਵਾਲਾਂ ਨੂੰ ਲਾਉਣ ਵਾਲੀਆਂ ਸੂਈਆਂ ਤੇ ਕਲਿੱਪਾਂ ਦਾ ਪੱਤਾ ਪਿਆ ਸੀ, ਆਪਣੀ ਦਾਦੀ ਨੂੰ ਚਾਵਾਂ ਨਾਲ ਦਿੱਤਾ। ਹੈਪੀ ਮਦਰਸ ਡੇ ਵੱਡੇ ਮੰਮੀ ਜੀ, ਉਹਨੇ ਕਿਹਾ। ਮੈਂ ਤੁਹਾਡੇ ਤੇ ਆਪਣੇ ਲਈ ਚਾਹ ਤੇ ਡੋਨਟ ਲੈ ਕੇ ਆਈ ਹਾਂ। ਨੀਲਮ ਦੀ ਗੱਲ ਹਜੇ ਪੂਰੀ ਨਹੀਂ ਸੀ ਹੋਈ ਕਿ ਉਹਦੀ ਦਾਦੀ ਨੇ ਨੀਲਮ ਨੂੰ ਦੋਹਾਂ ਹੱਥੀਂ ਚੁੱਕ ਕੇ ਆਪਣੇ ਬਿਸਤਰੇ ਵਿੱਚ ਲਟਾ, ਨੀਲਮ ਬੇਟਾ, ਅੱਜ ਤਾਂ ਐਤਵਾਰ ਹੈ, ਤੂੰ ਐਨੀ ਜਲਦੀ ਉੱਠ ਗਈ? ਉਹਦੀ ਦਾਦੀ ਸਤਨਾਮ ਨੇ ਪਿਆਰ ਨਾਲ ਉਹਦਾ ਸਿਰ ਪਲੋਸਦਿਆਂ ਕਿਹਾ। ਬੇਟਾ thank you card ਤੇ ਗਿਫਟ ਲਈ। ਅੱਜ ਮਦਰ ਡੇ ਹੈ ਨਾ ਵੱਡੇ ਮੰਮੀ, ਇਸ ਲਈ ਛੇਤੀ ਉੱਠੀ ਹਾਂ। ਤੁਸੀਂ ਮੇਰਾ ਕਾਰਡ ਪੜ੍ਹਿਆ? ਮੇਰਾ ਗਿਫਟ ਖੋਲ੍ਹਿਆ? ਨੀਲਮ ਆਪਣੀ ਕਹਾਣੀ ਨੂੰ ਅੱਗੇ ਧੱਕਾ ਮਾਰੀ ਜਾ ਰਹੀ ਸੀ। ਪਾਪਾ ਵੀ ਛੇਤੀ ਉੱਠੇ ਨੇ, ਪਤਾ ਵੱਡੇ ਮੰਮੀ, ਪਾਪਾ ਨੇ ਮੇਰੀ ਮੰਮੀ ਲਈ ਟਰੇ 'ਚ ਕੱਪੜਾ ਵਿਛਾਇਆ, ਫਿਰ ਕੇਤਲੀ 'ਚ ਚਾਹ ਪਾਈ, ਜੂਸ ਰੱਖਿਆ, ਜੈਮ ਵਾਲਾ ਟੋਸਟ ਬਣਾਇਆ ਤੇ ਇੱਕ ਲੰਮਾ ਸਾਰਾ ਗੁਲਾਬ ਦਾ ਫੁੱਲ ਵੀ ਰੱਖਿਆ। ਪਾਪਾ ਹਲੇ ਕਿਚਨ ਵਿੱਚ ਨੇ। ਜਦ ਮੈਂ ਦੌੜ ਕੇ ਮੰਮੀ ਨੂੰ ਵੀ ਮਦਰ ਡੇ ਦਾ ਕਾਰਡ ਤੇ ਉਹਨਾਂ ਦੇ ਗਿਫਟ ਦੇ ਆਈ ਤੇ ਘੁੱਟ ਕੇ ਜੱਫੀ ਪਾ ਕੇ ਆਈ। ਵੱਡੇ ਮੰਮੀ, ਪਾਪਾ ਟਰੇ ਲੈ ਕੇ ਆਪਣੇ ਬੈੱਡਰੂਮ ਵਿੱਚ ਚਲੇ ਗਏ ਤੇ ਮੈਂ ਆਪਣੇ ਦੋਵਾਂ ਲਈ ਚਾਹ ਦੀ ਟਰੇ ਇੱਥੇ ਲੈ ਆਈ, ਪਰ ਮੇਰੇ ਕੋਲ ਗੁਲਾਬ ਦਾ ਫੁੱਲ ਨਹੀਂ। ਆਖਿਰ ਸਾਹ ਲੈਣ ਲਈ ਨੀਲਮ ਰੁਕੀ। ਤੂੰ ਜੋ ਮੇਰਾ ਗੁਲਾਬ ਦਾ ਫੁੱਲ ਆ ਨੀਲਮ ਬੇਟਾ, ਪਿਆਰ ਨਾਲ ਗਦਗਦ ਹੋਈ ਦਾਦੀ ਨੇ ਨੀਲਮ ਨੂੰ ਆਪਣੀ ਗੋਦੀ ਵਿੱਚ ਲੈਂਦਿਆਂ ਕਿਹਾ। ਦਾਦੀ ਪੋਤੀ ਬਿਸਤਰੇ ਦੇ ਨਿੱਘ ਵਿੱਚ ਖੁਸ਼ ਹੋਈਆਂ ਪਈਆਂ ਰਹੀਆਂ। ਚੱਲ ਨੀਲਮ ਬੇਟਾ, ਆਪਾਂ ਚਾਹ ਪੀ ਲਈਏ, ਸਤਨਾਮ ਨੇ ਬਿਸਤਰ 'ਚੋਂ ਉੱਠ ਕੇ ਨੀਲਮ ਨੂੰ don't plate ਫੜਾਉਂਦਿਆਂ ਕਿਹਾ ਤੇ ਫਿਰ ਉਹਨਾਂ ਬਿਸਤਰੇ ਵਿੱਚ ਬੈਠ ਕੇ ਨਾਸ਼ਤਾ ਕੀਤਾ ਤੇ ਮੁੜ ਕੰਬਲ ਲਪੇਟ ਕੇ ਪੈ ਗਈਆਂ। ਛੁੱਟੀ ਦਾ ਦਿਨ ਸੀ, ਕਿਸੇ ਨੇ ਨਾ ਸਕੂਲ ਜਾਣਾ ਸੀ ਨਾ ਹੀ ਕੰਮ ਤੇ। ਘਰ ਖਾਮੋਸ਼ ਸੀ। ਨਿੱਕੀਆਂ ਨਿੱਕੀਆਂ ਗੱਲਾਂ ਕਰਦਿਆਂ ਨੀਲਮ ਨੂੰ ਨੀਂਦ ਆ ਗਈ।
ਸਤਨਾਮ ਨੇ ਉਹਨੂੰ ਬਿਸਤਰੇ 'ਚ ਸਿੱਧਾ ਕਰਕੇ ਲਟਾਇਆ ਤੇ ਕੰਬਲ ਨਾਲ ਢੱਕਦਿਆਂ ਉਹਦੇ ਮੱਥੇ 'ਤੇ ਪਿਆਰ ਦਿੱਤਾ ਤੇ ਆਪ ਬਿਸਤਰੇ 'ਚੋਂ ਉੱਠ ਖੜ੍ਹੀ ਹੋਈ। ਆਪਣਾ ਕਮਰਾ ਠੀਕ ਕਰਨ ਲੱਗੀ। ਆਪਣੇ ਧੋਣ ਵਾਲੇ ਕੱਪੜੇ ਲਾਂਡਰੀ ਦੀ ਮਸ਼ੀਨ ਵਿੱਚ ਪਾ ਆਈ। ਸੁੱਤੀ ਪਈ ਨੀਲਮ ਦੇ ਨੇੜੇ ਕੁਰਸੀ ਖਿੱਚ ਕੇ ਬੈਠ ਗਈ। ਸਤਨਾਮ ਨੂੰ ਯਾਦ ਸੀ ਕਿ ਅੱਜ ਮਦਰ ਡੇ ਆ। ਉਹ ਇਹ ਵੀ ਜਾਣਦੀ ਸੀ ਕਿ ਨੀਲਮ ਉਹਨੂੰ ਬਹੁਤ ਪਿਆਰ ਕਰਦੀ ਆ। ਵੱਧ ਤੋਂ ਵੱਧ ਸਮਾਂ ਉਹਦੇ ਬੇਸਮੈਂਟ ਦੇ ਕਮਰੇ ਵਿੱਚ ਹੀ ਬਿਤਾਉਂਦੀ ਆ। ਪਰ ਇੰਜ ਸਵੇਰੇ-ਸਵੇਰੇ ਨਾਸ਼ਤਾ ਲਿਆ ਕੇ ਨਿੱਕੀ ਜਿਹੀ ਨੀਲਮ ਨੇ ਹਰ ਜਜ਼ਬਾਤ ਦੇ ਦਰਿਆ ਦੇ ਬੰਨ੍ਹ ਤੋੜ ਦਿੱਤੇ ਸਨ ਤੇ ਸਤਨਾਮ ਦੇ ਦਿਲ ਨੂੰ ਆਪਣੇ ਪਿਆਰ ਦੇ ਹੜ੍ਹ ਵਿੱਚ ਡੁਬੋ ਦਿੱਤਾ ਸੀ। ਸਤਨਾਮ ਕੋਲ ਇੱਕ ਨੀਲਮ ਹੀ ਤਾਂ ਸੀ, ਜਿਸ ਨੇ ਅਸਮਾਨ ਵਰਗਾ ਨੀਲਾ ਚਾਨਣ ਉਹਦੀ ਜ਼ਿੰਦਗੀ ਦੀ ਹਰ ਨੁੱਕਰੇ ਭਰ ਦਿੱਤਾ ਸੀ। ਸਤਨਾਮ ਨੂੰ ਯਾਦ ਸੀ ਕਿ ਅੱਜ ਮਦਰ ਡੇ ਆ। ਉਹ ਤਾਂ ਕਈ ਹਫ਼ਤਿਆਂ ਤੋਂ ਇਸ ਦਿਨ ਦਾ ਇੰਤਜ਼ਾਰ ਕਰ ਰਹੀ ਸੀ। ਉਹ ਉਡੀਕ ਰਹੀ ਸੀ ਕਿ ਉਹਦਾ ਬੇਟਾ ਸੁਖਜੀਤ ਉਹਨੂੰ ਸਹਿਜੇ ਆ ਕੇ ਹੀ ਪੁੱਛ ਲਵੇ ਕਿ ਮਾਂ, ਮਦਰ ਡੇ ਲਈ ਕੀ ਲਿਆਵਾਂ, ਕੀ ਚਾਹੀਦਾ? ਤੇ ਫਿਰ ਉਹ ਦੱਸ ਦੇਵੇਗੀ ਕਿ ਉਹਨੂੰ ਇੱਕ ਨਵਾਂ ਸੂਟ ਚਾਹੀਦਾ। ਦੋ ਹਫ਼ਤਿਆਂ ਤੱਕ ਸਤਨਾਮ ਦੀ ਇੱਕ ਸਹੇਲੀ ਦੇ ਮੁੰਡੇ ਦਾ ਵਿਆਹ ਹੈ। ਉਹ ਵਿਆਹ ਲਈ ਨਵਾਂ ਸੂਟ ਲੈਣਾ ਚਾਹੁੰਦੀ ਆ। ਖਿਆਲਾਂ ਹੀ ਖਿਆਲਾਂ ਵਿੱਚ ਉਹਨੇ ਸੂਟ ਚੁਣ ਵੀ ਰੱਖਿਆ ਸੀ। ਕੁਝ ਮਹੀਨੇ ਪਹਿਲਾਂ ਜਦ ਆਪਣੀ ਨੂੰਹ ਨੀਨਾ ਨਾਲ ਇੱਕ ਇੰਡੀਅਨ ਸਟੋਰ 'ਤੇ ਗਈ ਸੀ, ਤਦ ਉਹਨੇ ਇੱਕ ਬਦਾਮੀ ਰੰਗ ਦਾ ਰੇਸ਼ਮੀ ਸੂਟ ਉੱਥੇ ਦੇਖਿਆ ਸੀ, ਜਿਹੜਾ ਉਹਨੂੰ ਪਸੰਦ ਵੀ ਬਹੁਤ ਆਇਆ। ਉਸ ਦਿਨ ਨੀਨਾ ਇੰਡੀਆ ਰਹਿੰਦੇ ਆਪਣੇ ਘਰਦਿਆਂ ਲਈ ਸੂਟ ਖਰੀਦਣ ਗਈ ਸੀ ਤੇ ਸਤਨਾਮ ਨੇ ਆਪਣੀ ਮੰਗ ਮੂਹਰੇ ਨਹੀਂ ਸੀ ਰੱਖੀ। ਉਹਨੇ ਸੋਚ ਲਿਆ ਕਿ ਬਦਾਮੀ ਸੂਟ ਆਪਣੇ ਬੇਟੇ ਸੁਖਜੀਤ ਕੋਲੋਂ ਮਦਰ ਡੇ ਲਈ ਮੰਗ ਲਵੇਗੀ ਤੇ ਜੇ ਸੁਖਜੀਤ ਮਦਰ ਡੇ ਕਾਰਡ ਵਿੱਚ ਪੈਸੇ ਰੱਖ ਦੇਵੇਗਾ ਤਾਂ ਉਹ ਆਪ ਦੁਕਾਨ ਤੋਂ ਸੂਟ ਲੈ ਆਵੇਗੀ। ਨੀਲਮ ਹਾਲੇ ਸੁੱਤੀ ਪਈ ਸੀ, ਠਹਿਰ ਕੇ ਜਗਾਵਾਂਗੀ। ਮੈਂ ਇਹਨੂੰ ਕਾਹਲੀ ਵੀ ਕੀ ਆ, ਸੋਚ ਕੇ ਸਤਨਾਮ ਆਪਣੀ ਲਾਂਡਰੀ ਮੁਕਾਉਣ ਲੱਗੀ। ਫਿਰ ਉਹ ਨਹਾ ਧੋ ਕੇ ਤਿਆਰ ਹੋ ਕੇ ਮੁੜ ਕੁਰਸੀ 'ਤੇ ਆ ਬੈਠੀ। ਨੀਲਮ ਦਾ ਦਿੱਤਾ ਕਲਿੱਪਾਂ ਵਾਲਾ ਪੱਤਾ ਸਾਹਮਣੇ ਰੱਖਿਆ ਤੇ ਹੇਅਰ ਡਰਾਇਰ ਨਾਲ ਆਪਣੇ ਲੰਮੇ ਵਾਲ ਸੁਕਾਉਣ ਲੱਗੀ। ਨੀਲਮ ਦੀ ਨੀਂਦ ਇੰਨੀ ਡੂੰਘੀ ਸੀ ਕਿ ਹੇਅਰ ਡਰਾਇਰ ਦੇ ਰੌਲੇ ਨੇ ਵੀ ਸੁੱਤੇ ਪਏ ਚਿਹਰੇ 'ਤੇ ਕੋਈ ਅਸਰ ਨਾ ਕੀਤਾ। ਇੱਕ ਮਹੀਨੇ ਦੀ ਉਮਰ ਤੋਂ ਲੈ ਕੇ ਹੁਣ ਤੱਕ ਨੀਲਮ ਦੇ ਸੌਣ ਦਾ ਅੰਦਾਜ਼ ਉੱਦਾਂ ਹੀ ਰਿਹਾ। ਜਿੰਨਾ ਮਰਜ਼ੀ ਉੱਚੀ ਢੋਲ ਵਜਾਈ ਕੁੱਟੀ ਜਾਓ, ਘੜਿਆਲ ਵਜਾਈ ਜਾਓ, ਪਰ ਨੀਲਮ ਦੀ ਡੂੰਘੀ ਨੀਂਦ ਕੁੰਭਕਰਨ ਵਾਂਗ ਪਾਸਾ ਵੀ ਨਾ ਪਰਤਦੀ।
ਕੁਰਸੀ 'ਤੇ ਬੈਠਿਆਂ ਬਾਲ ਸੁਕਾਉਂਦਿਆਂ ਸਤਨਾਮ ਨੇ ਆਪਣੀ ਬੀਤੀ ਜ਼ਿੰਦਗੀ 'ਤੇ ਇੱਕ ਝਾਤ ਮਾਰੀ। ਨੌ ਸਾਲ ਹੋ ਗਏ ਸਤਨਾਮ ਨੂੰ ਆਪਣੇ ਸ਼ਹਿਰ ਦੀਆਂ ਗਲੀਆਂ ਛੱਡ ਟੋਰਾਂਟੋ ਆਇਆਂ ਨੂੰ। ਨੌ ਸਾਲ ਹੋ ਗਏ ਆਪਣੀਆਂ ਰਿਸ਼ਤੇਦਾਰੀਆਂ, ਸਹੇਲੀਆਂ, ਆਂਢਣਾਂ ਗੁਆਂਢਣਾਂ ਨੂੰ ਛੱਡ ਕੇ ਇੱਕ ਓਪਰੇ ਅਜਨਬੀ ਸ਼ਹਿਰ ਆਇਆਂ ਨੂੰ। ਨੌ ਸਾਲ ਹੋ ਚੁੱਕੇ ਪੰਜਾਬ ਦੀਆਂ ਖੁੱਲ੍ਹੀਆਂ ਆਜ਼ਾਦ ਹਵਾਵਾਂ ਆਪਣੇ ਚਿਹਰੇ 'ਤੇ ਮਹਿਸੂਸ ਕੀਤੀਆਂ। ਨੌ ਸਾਲ ਦੇ ਲੰਮੇ ਸਮੇਂ ਵਿੱਚ ਇਸ ਠੰਡੀ ਬਰਫ਼ੀਲੀ ਧਰਤੀ 'ਤੇ ਆਇਆ ਇਹਨਾਂ ਬੰਦ ਬੂਹਿਆਂ ਖਿੜਕੀਆਂ ਵਾਲੇ ਘਰ 'ਚ ਰਹਿੰਦਿਆਂ ਸਾਰਾ ਸਾਲ ਹੀ ਲੰਘ ਜਾਂਦਾ ਗਰਮ ਨਿੱਘੀਆਂ ਹਵਾਵਾਂ ਨੂੰ ਉਡੀਕਦਿਆਂ, ਤੇ ਜਦ ਉਹ ਆਉਂਦੀਆਂ ਤਾਂ ਅੱਖਾਂ ਝਪਕਦੇ ਇੱਕ ਸੁਪਨੇ ਵਾਂਗ ਝੱਟ ਗੁੰਮ ਹੋ ਜਾਂਦੀਆਂ। ਸੱਤ ਸਾਲ ਪਹਿਲਾਂ ਉਹਦਾ ਪਤੀ ਸੁਖਜੀਤ ਦਾ ਪਿਤਾ ਮੁੜ ਆਪਣੇ ਸ਼ਹਿਰ ਆ ਗਿਆ ਸੀ, ਕਿਰਾਏ 'ਤੇ ਦਿੱਤੇ ਮਕਾਨ ਨੂੰ ਵੇਚਣ ਲਈ, ਪਰ ਮੁੜ ਟੋਰਾਂਟੋ ਹੀ ਨਾ ਆਇਆ। ਕਾਰ ਦਾ ਐਕਸੀਡੈਂਟ ਹੋ ਗਿਆ ਜਾਂ ਕਹਿ ਲਓ ਆਪਣੇ ਪ੍ਰਾਣ ਆਪਣੀ ਧਰਤੀ ਨੂੰ ਮੋੜਨ ਚਲਾ ਗਿਆ ਸੀ। ਪਤੀ ਦੀ ਮੌਤ ਉੱਤੇ ਸਤਨਾਮ ਉਹਦਾ ਮੂੰਹ ਵੀ ਵੇਖਣ ਨਾ ਜਾ ਸਕੀ। ਨੂੰਹ ਦੇ ਬੇਟਾ ਹੋਣ ਵਾਲਾ ਸੀ, ਜੋ ਉਹਦਾ ਪੁੱਤ ਸੁਖਜੀਤ ਹੀ ਜਾ ਕੇ ਸੰਸਕਾਰ ਕਰ ਆਇਆ ਸੀ। ਪਤੀ ਦੀ ਮੌਤ ਪਿੱਛੋਂ ਇਸ ਓਪਰੀ ਧਰਤੀ 'ਤੇ ਜ਼ਿੰਦਗੀ ਦੇ ਵਰ੍ਹੇ ਬਰਫ਼ਾਂ ਨਾਲ ਲੁਕੀ-ਮਿਚੀ ਇੱਕ ਖੇਡ ਬਣ ਕੇ ਰਹਿ ਗਏ ਸਨ। ਉੱਪਰੋਂ ਪੈਰਾਂ ਦੀ ਆਵਾਜ਼ ਆਉਣ ਲੱਗੀ। ਸੁੱਤੇ ਪਏ ਮਕਾਨ ਨੇ ਆਵਾਸੀ ਲਈ ਸਤਨਾਮ ਨੇ ਨੀਲਮ ਦੇ ਮੂੰਹ 'ਤੇ ਪਿਆਰ ਦਾ ਹੱਥ ਫੇਰਦਿਆਂ ਜਿਵੇਂ ਉਹਨੂੰ ਜਗਾਇਆ। ਉੱਪਰ ਜਦ ਦੋਵੇਂ ਪਹੁੰਚੀਆਂ ਤਾਂ ਸਾਰਾ ਟੱਬਰ ਸੁਖਜੀਤ, ਨੀਨਾ ਤੇ ਸੱਤ ਵਰ੍ਹਿਆਂ ਦਾ ਦੀਪ ਰਸੋਈ ਵਿੱਚ ਸਨ। ਦੁਪਹਿਰ ਦੇ ਖਾਣੇ ਦੀ ਯਾਨੀ ਲੰਚ ਦੀ ਤਿਆਰੀ ਹੋ ਰਹੀ ਸੀ। ਨੂੰਹ ਆਮਲੇਟ ਲਈ ਅੰਡੇ ਫੈਂਟ ਰਹੀ ਸੀ, ਪੁੱਤਰ ਉਬਲੇ ਆਲੂ ਛਿੱਲ ਰਿਹਾ ਸੀ ਤੇ ਦੀਪ ਮੇਜ਼ 'ਤੇ ਚੜ੍ਹਿਆ ਬੈਠਾ ਸੀ। ਆਪਣੇ ਬੇਟੇ ਕੋਲੋਂ ਆਲੂਆਂ ਦਾ ਪਤੀਲਾ ਫੜ ਕੇ ਸਤਨਾਮ ਆਲੂ ਛਿੱਲਣ ਲੱਗੀ। ਆਪਣੀ ਮਾਂ ਨੂੰ ਪੁੱਛ ਨੀਲਮ ਟੋਸਟ ਬਣਾਉਣ ਲੱਗ ਪਈ। ਪਾਪਾ, ਮੈਂ ਵੀ ਅੱਜ ਵੱਡੇ ਮੰਮੀ ਨੂੰ ਬਿਸਤਰੇ 'ਚ ਹੀ ਨਾਸ਼ਤਾ ਦਿੱਤਾ ਸੀ, ਜਿਵੇਂ ਤੁਸੀਂ ਮੰਮੀ ਲਈ ਲੈ ਕੇ ਗਏ ਸੀ। ਸਿਰ ਮੋੜ ਨੀਲਮ ਨੇ ਕਿਹਾ। ਤੂੰ ਤਾਂ ਬੜੀ ਚੰਗੀ ਕੁੜੀ ਆਂ, ਕੁਰਸੀ 'ਤੇ ਬੈਠੇ ਸੁਖਜੀਤ ਨੇ ਜਵਾਬ ਦਿੱਤਾ। ਪਰ ਪਾਪਾ, ਮੇਰੇ ਕੋਲ ਗੁਲਾਬ ਦਾ ਫੁੱਲ ਨਹੀਂ ਸੀ। ਜਦ ਆਪਾਂ ਬਾਜ਼ਾਰ ਗਏ ਤਾਂ ਮੈਂ ਵੱਡੇ ਮੰਮੀ ਲਈ ਗੁਲਾਬ ਦਾ ਇੱਕ ਫੁੱਲ ਜ਼ਰੂਰ ਲੈ ਕੇ ਆਉਣਾ, ਨੀਲਮ ਨੇ ਜ਼ੋਰ ਦਿੱਤਾ।
ਟੋਸਟ, ਆਮਲੇਟ, ਤਲੇ ਹੋਏ ਆਲੂ ਤੇ ਚਾਹ ਸਭ ਤਿਆਰ ਹੋ ਚੁੱਕੇ ਸਨ। ਪੰਜ ਜੀਆਂ ਦਾ ਇਹ ਪਰਿਵਾਰ ਆਪਣੀਆਂ ਕੁਰਸੀਆਂ ਖਿੱਚ ਕੇ ਮੇਜ਼ ਦੁਆਲੇ ਜਾ ਬੈਠਾ। ਨੂੰਹ ਬਿਲਕੁਲ ਸਤਨਾਮ ਦੇ ਸਾਹਮਣੇ ਬੈਠੀ ਸੀ। ਬੜੀ ਖੁਸ਼ ਸੀ। ਹੱਸ-ਹੱਸ ਗੱਲਾਂ ਕਰਦੀ ਸਾਰਿਆਂ ਨੂੰ ਖਾਣੇ ਦੀ ਪਲੇਟ ਪਰੋਸ ਰਹੀ ਸੀ। ਜਦ ਉਹਨੇ ਆਪਣੀ ਸੱਸ ਨੂੰ ਖਾਣੇ ਦੀ ਪਲੇਟ ਫੜਾਈ, ਤਦ ਸਤਨਾਮ ਨੇ ਉਹਦੇ ਗਲੇ ਵਿੱਚ ਪਾਇਆ ਸੋਨੇ ਦਾ ਨਵਾਂ ਨਕੋਰ ਹਾਰ ਤੇ ਕਾਂਟੇ ਵੇਖੇ। "ਨੀਨਾ, ਤੇਰਾ ਲਾਕਟ ਤੇ ਕਾਂਟੇ ਤਾਂ ਬਹੁਤ ਸੋਹਣੇ ਨੇ, ਫੱਬਦੇ ਵੀ ਬੜੇ ਨੇ," ਸਤਨਾਮ ਨੇ ਕਿਹਾ। "ਇਹਨਾਂ ਨੇ ਅੱਜ ਸਵੇਰੇ ਹੀ ਦਿੱਤੇ ਨੇ ਮਦਰ ਡੇ ਲਈ। ਨਾਸ਼ਤੇ ਦੀ ਟਰੇ ਵਿੱਚ ਬਹੁਤ ਸਜਾ ਕੇ ਲਿਆਏ ਸਨ," ਨੀਨਾ ਨੇ ਹੱਸ ਕੇ ਜਵਾਬ ਦਿੱਤਾ। "ਮੰਮੀ, ਮੇਰਾ ਕਾਰਡ ਤੇ ਗਿਫਟ ਪਸੰਦ ਆਇਆ?" ਨੀਲਮ ਨੇ ਪੁੱਛਿਆ। "ਹਾਂ ਬੇਟਾ, ਤੇਰੇ ਦਿੱਤੇ ਚਾਂਦੀ ਦੇ ਕਾਂਟੇ ਮੈਂ ਕੰਮ ਤੇ ਪਾ ਸਕੂੰ। Thank you," Nina ਨੇ ਨੀਲਮ ਦਾ ਮੱਥਾ ਚੁੰਮਦਿਆਂ ਕਿਹਾ। "ਮੈਂ ਵੀ ਮੰਮੀ ਨੂੰ ਤਸਵੀਰ ਬਣਾ ਕੇ ਦਿੱਤੀ ਆ ਮਦਰ ਡੇ ਲਈ, ਪਿੱਛੇ ਨਾ ਰਹਿ ਜਾਵੇ ਇਸ ਲਈ," ਕੁਰਸੀ ਤੇ ਬੈਠਾ ਦੀਪ ਛਾਲਾਂ ਮਾਰ-ਮਾਰ ਕਹਿ ਰਿਹਾ ਸੀ। ਪਿਆਰ ਭਰੀਆਂ ਤੇ ਇਸ਼ਾਰੇ ਵਾਲੀਆਂ ਨਜ਼ਰਾਂ ਨਾਲ ਨੀਨਾ ਨੇ ਸੁਖਜੀਤ ਵੱਲ ਦੇਖਿਆ। ਕੁਰਸੀ ਪਿਛਾਂਹ ਕਰਦਿਆਂ ਹੋਇਆਂ ਸੁਖਜੀਤ ਅਚਾਨਕ ਉੱਠਿਆ ਤੇ ਬੈਠੀ ਸਤਨਾਮ ਕੌਰ ਨੂੰ ਪਿੱਛਿਓਂ ਜੱਫੀ ਪਾ ਲਈ। "ਹੈਪੀ ਮਦਰਜ਼ ਡੇ ਮਾਂ।" ਸਤਨਾਮ ਨੇ ਉੱਠ ਕੇ ਪੁੱਤ ਨੂੰ ਗਲੇ ਨਾਲ ਲਾਇਆ ਤੇ ਲੱਖ-ਲੱਖ ਅਸੀਸਾਂ ਦਿੱਤੀਆਂ। "ਮਾਂ, ਅੱਜ ਰਾਤ ਨੂੰ ਰੋਟੀ ਨਾ ਪਕਾਇਓ, ਰਾਤ ਦਾ ਖਾਣਾ ਬਾਹਰ ਹੀ ਖਾਵਾਂਗੇ," ਸੁਖਜੀਤ ਨੇ ਨੀਨਾ ਵੱਲ ਦੇਖਦਿਆਂ ਕਿਹਾ। ਰਸੋਈ ਦੀ ਰੌਣਕ, ਨਿਆਣਿਆਂ ਦਾ ਰੌਲਾ-ਰੱਪਾ ਚੱਲਦਾ ਰਿਹਾ। ਸੁਖਜੀਤ ਬੱਚਿਆਂ ਨਾਲ ਖੇਡਦਾ ਰਿਹਾ, ਨੀਨਾ ਨਾਲ ਆਉਣ ਵਾਲੇ ਹਫ਼ਤੇ ਦੇ ਪ੍ਰੋਗਰਾਮ ਬਣਾਉਂਦਾ ਰਿਹਾ। ਮਾਂ ਦੀ ਹੋਂਦ ਜਿਵੇਂ ਭੁਲਾ ਹੀ ਬੈਠਾ ਸੀ। ਸਤਨਾਮ ਨੂੰ ਲੱਗਾ ਜਿਵੇਂ ਸੁਖਜੀਤ ਇਹ ਸਭ ਜਾਣ-ਬੁੱਝ ਕੇ ਕਰ ਰਿਹਾ। ਮਦਰ ਡੇ ਉੱਤੇ ਆਪਣੀ ਮਾਂ ਨੂੰ ਗਿਫਟ ਕਿਵੇਂ ਭੁੱਲ ਸਕਦਾ? ਜਦ ਕੁਝ ਚਿਰ ਪਹਿਲੋਂ ਗਿਫਟ ਪਿੱਛੇ ਨਿਆਣਿਆਂ ਨੇ ਐਨਾ ਰੌਲਾ ਪਾਇਆ ਹੋਇਆ ਸੀ, ਸਤਨਾਮ ਨੇ ਸੋਚਿਆ ਸਵੇਰੇ ਆਪਣੇ ਘਰਵਾਲੀ ਨੂੰ ਗਿਫਟ ਦਿੱਤਾ ਤੇ ਆਪਣੀ ਮਾਂ ਨੂੰ ਰਾਤ ਦੇ ਖਾਣੇ ਤੇ ਦੇਵੇਗਾ। ਸਵੇਰ ਦੇ ਵਕਤ ਇੰਜ ਗਿਫਟ ਦਾ ਨਾ ਹੋਣਾ, ਕਾਰਡ ਦਾ ਨਾ ਹੋਣਾ ਸਤਨਾਮ ਦੇ ਦਿਲ ਨੂੰ ਚੁਭਿਆ ਜ਼ਰੂਰ, ਪਰ ਉਸ ਨੇ ਆਪਣੇ ਖਿਆਲਾਂ ਉੱਤੇ ਚਾਦਰ ਜਿਹੀ ਪਾ ਦਿੱਤੀ। ਖਾਣੇ ਦੇ ਭਾਂਡੇ ਸਾਂਭ ਸਤਨਾਮ ਹੇਠਾਂ ਬੇਸਮੈਂਟ ਵਿੱਚ ਆ ਗਏ। ਟੱਬਰ ਦੀ ਲਾਂਡਰੀ ਦੀਆਂ ਟੋਕਰੀਆਂ ਭਰੀਆਂ ਪਈਆਂ ਸਨ। ਉਸ ਕੱਪੜੇ ਧੋਣ ਵਾਲੀ ਮਸ਼ੀਨ 'ਚ ਪਾਉਣੇ ਸ਼ੁਰੂ ਕਰ ਦਿੱਤੇ। ਹੱਥ ਧੋਣ ਵਾਲੇ ਵੱਖਰੇ ਸਾਬਣ ਵਿੱਚ ਭਿਉਂ ਦਿੱਤੇ।
ਲਾਂਡਰੀ ਕਰਦਿਆਂ, ਪ੍ਰੈਸ ਕਰਦਿਆਂ, ਤਹਿਆਂ ਮਾਰਦਿਆਂ ਸਾਰੀ ਦੁਪਹਿਰ ਲੰਘ ਗਈ। ਸਤਨਾਮ ਸੋਚਦੀ ਕਿੱਡੇ ਚਾਅ ਨਾਲ ਦੀਪ ਟੱਪ-ਟੱਪ ਕੇ ਕਹਿ ਰਿਹਾ ਸੀ ਕਿ ਉਸ ਨੇ ਆਪਣੀ ਮਾਂ ਲਈ ਤਸਵੀਰ ਬਣਾਈ ਆ, ਭਾਵੇਂ ਸਕੂਲੇ ਹੀ ਬਣਵਾਈ ਆ। ਸੁਖਜੀਤ ਨੂੰ ਆਪਣੇ ਬੱਚਿਆਂ ਦੀ ਮਾਂ ਦੇ ਚੇਤੇ ਰਹਿ ਸਕੀ ਤਾਂ ਫਿਰ ਉਹ ਆਪਣੀ ਮਾਂ ਨੂੰ ਕਿਵੇਂ ਭੁੱਲ ਗਿਆ? ਸਤਨਾਮ ਫਿਰ ਮਦਰ ਡੇ ਦੇ ਤਿਉਹਾਰ ਬਾਰੇ ਸੋਚਣ ਲੱਗੀ। ਕਿਸੇ ਨੇ ਕਿੰਨਾ ਚੰਗਾ ਤਰੀਕਾ ਸੋਚਿਆ ਆਪਣੀਆਂ ਮਾਵਾਂ ਨੂੰ ਯਾਦ ਕਰਨ ਦਾ, ਸਤਿਕਾਰ ਕਰਨ ਦਾ, ਤੋਹਫ਼ੇ ਦੇਣ ਦਾ। ਦੇਸ ਪਰਦੇਸ ਰਹਿੰਦੀਆਂ ਮਾਵਾਂ ਨੂੰ ਕਾਰਡ ਤੇ ਚਿੱਠੀਆਂ ਰਾਹੀਂ ਸੁੱਖ ਦਾ ਸੁਨੇਹਾ ਭੇਜਣ ਦਾ। ਮਾਵਾਂ ਦਾ ਕੀ ਹੈ, ਉਹ ਤਾਂ ਜਿਵੇਂ ਵੀ ਰਹਿਣ, ਜਿੱਥੇ ਵੀ ਰਹਿਣ, ਆਪਣੇ ਬੱਚਿਆਂ ਨੂੰ ਅਸੀਸਾਂ ਹੀ ਦਿੰਦੀਆਂ ਰਹਿੰਦੀਆਂ ਨੇ। ਉਹਨਾਂ ਦੀ ਪਿਆਰ ਵਾਲੀ ਝੋਲੀ ਕਦੇ ਖਾਲੀ ਨਹੀਂ ਹੁੰਦੀ। ਉਹ ਸੋਚਦੀ ਕਿ ਪੰਜਾਬ ਵਿੱਚ ਤਾਂ ਜਨਮ ਦਿਨ ਤੋਂ ਸਿਵਾ ਦੀਵਾਲੀ ਤੇ ਤਿਉਹਾਰ ਉੱਤੇ ਇੰਜ ਗਹਿਣੇ, ਕੱਪੜੇ ਤੇ ਤੋਹਫ਼ੇ ਮਿਲਿਆ ਕਰਦੇ ਨੇ। ਜਦ ਉਹਦਾ ਪਤੀ ਜਿਉਂਦਾ ਸੀ ਤਾਂ ਉਹ ਸਤਨਾਮ ਨੂੰ ਮਹਿੰਗੇ ਤੋਂ ਮਹਿੰਗਾ ਕੱਪੜਾ ਲੈ ਕੇ ਦਿੰਦਾ ਸੀ, ਸੋਹਣੇ ਤੋਂ ਸੋਹਣਾ ਗਹਿਣਾ ਵੀ। ਪਰ ਟੋਰਾਂਟੋ ਆ ਕੇ ਤਾਂ ਦੀਵਾਲੀ ਦਾ ਪਤਾ ਹੀ ਨਹੀਂ ਲੱਗਦਾ, ਕਦ ਆਈ ਕਦ ਗਈ। ਬਿਨ ਬੁਲਾਏ ਅਣਚਾਹੇ ਮਹਿਮਾਨ ਵਾਂਗ, ਵੱਡੇ ਮੰਮੀ, ਪਾਪਾ ਕਹਿੰਦੇ ਨੇ ਤਿਆਰ ਹੋ ਜਾਓ, ਅੱਧੇ ਘੰਟੇ ਤੱਕ ਰੋਟੀ ਖਾਣ ਚੱਲਾਂਗੇ। ਵੇਖੋ ਵੱਡੇ ਮੰਮੀ, ਮੈਂ ਨਵਾਂ ਫਰਾਕ ਪਾਇਆ, ਸੋਹਣਾ ਹੈ ਨਾ? ਪੌੜੀਆਂ ਉਤਰਦਿਆਂ ਨੀਲਮ ਨੇ ਸਤਨਾਮ ਦੇ ਖਿਆਲਾਂ ਦੀ ਲੜੀ ਨੂੰ ਤੋੜਦਿਆਂ ਕਿਹਾ। ਸਵੀਟ ਇੰਡੀਆ ਪਹੁੰਚੇ ਤਾਂ ਉੱਥੇ ਟੱਬਰਾਂ ਦਾ ਮੇਲਾ ਲੱਗਿਆ ਹੋਇਆ ਸੀ। ਪਰਿਵਾਰਾਂ ਦੇ ਪਰਿਵਾਰ, ਜਿਵੇਂ ਸਾਰਾ ਜਹਾਨ ਮਾਲਟਨ ਆਪਣੇ ਮਾਪਿਆਂ ਨੂੰ ਰੋਟੀ ਖਵਾਉਣ ਸਵੀਟ ਇੰਡੀਆ ਪਹੁੰਚ ਗਿਆ ਹੋਵੇ। ਸਤਨਾਮ ਦੇ ਟੱਬਰ ਨੇ ਵੀ ਉਸ ਭੀੜ ਵਿੱਚ ਆਪਣੀ ਹਾਜ਼ਰੀ ਲਵਾਈ। ਅੱਧਾ ਘੰਟਾ ਇੱਧਰ-ਉੱਧਰ ਵੇਖ, ਬਾਰ-ਬਾਰ ਬੋਰਡ 'ਤੇ ਲਿਖੇ ਖਾਣਿਆਂ ਦੇ ਨਾਮ ਤੇ ਕੀਮਤਾਂ ਪੜ੍ਹ-ਪੜ੍ਹ ਆਖਿਰ ਉਹਨਾਂ ਨੂੰ ਖਿੜਕੀ ਦੇ ਨੇੜੇ ਮੇਜ਼ ਮਿਲ ਗਿਆ। ਸੁਖਜੀਤ ਜਾ ਕੇ ਖਾਣੇ ਦਾ ਆਰਡਰ ਦੇ ਆਇਆ। ਸਤਨਾਮ ਨੂੰ ਸਵੀਟ ਇੰਡੀਆ ਪਸੰਦ ਸੀ। ਇੱਥੋਂ ਦਾ ਖਾਣਾ ਤੇ ਸਾਫ਼-ਸੁਥਰਾ ਵਾਤਾਵਰਨ ਉਹਨੂੰ ਚੰਗਾ ਲੱਗਦਾ ਸੀ। ਗਰਮ-ਗਰਮ ਬੰਨ-ਸਵੰਨਾ ਖਾਣਾ ਟੱਬਰ ਨੇ ਖਾਧਾ, ਮਸਾਲੇ ਵਾਲੀ ਚਾਹ ਵੀ ਪੀਤੀ, ਢੇਰ ਸਾਰੀਆਂ ਗੱਲਾਂ ਕਰ ਲਈਆਂ। ਪਰ ਸੁਖਜੀਤ ਨੇ ਆਪਣੀ ਮਾਂ ਨੂੰ ਕੁਝ ਵੀ ਨਾ ਕਿਹਾ, ਨਾ ਪੁੱਛਿਆ, ਨਾ ਹੀ ਕਾਰਡ ਦਿੱਤਾ। ਵਕਤ ਲੰਘੀ ਜਾ ਰਿਹਾ ਸੀ। ਛੇਤੀ ਘਰ ਜਾਣ ਦਾ ਸਮਾਂ ਹੋ ਗਿਆ। ਸਾਰਾ ਦਿਨ ਇੱਕ ਇੰਤਜ਼ਾਰ ਦੀ ਘੜੀ ਬਣ ਕੇ ਬੀਤ ਚੱਲਿਆ ਸੀ।
ਸਤਨਾਮ ਲਈ। ਪਰ ਸੁਖਜੀਤ ਦੀਆਂ ਅੱਖਾਂ 'ਚ ਇਸ ਉਡੀਕ ਦੀ ਪਹਿਚਾਣ ਦੀ ਚਮਕ ਨਾ ਆਈ। ਸ਼ਾਇਦ ਉਹ ਸੱਚਮੁੱਚ ਆਪਣੀ ਮਾਂ ਦੀ ਮਦਰ ਡੇ ਗਿਫਟ ਭੁੱਲ ਗਿਆ ਸੀ। ਜਿਵੇਂ ਘੰਟੇ ਤੇ ਮਿੰਟ ਘਟਦੇ ਗਏ, ਉਵੇਂ ਸਤਨਾਮ ਦਾ ਦਿਲ ਖਾਮੋਸ਼ ਹੋ ਕੇ ਸੁੰਗੜਨ ਜਿਹਾ ਲੱਗਿਆ। ਸੜਕ ਤੇ ਤੁਰੇ ਫਿਰਦੇ ਲੋਕਾਂ ਦੀ ਰੌਣਕ ਉਹ ਖਿੜਕੀ 'ਚੋਂ ਦੇਖਦੀ ਰਹੀ। ਆਲੇ-ਦੁਆਲੇ ਬੈਠੇ ਸਾਦੇ ਕੱਪੜਿਆਂ ਵਾਲੇ ਮਾਂ-ਪਿਓ, ਰੇਸ਼ਮ ਤੇ ਸੋਨੇ ਨਾਲ ਲੱਦੀਆਂ ਚਮਕਦੀਆਂ ਜਵਾਨ ਔਰਤਾਂ, ਮਾਵਾਂ ਨੂੰ ਵੇਖ ਸਤਨਾਮ ਆਪਣੇ ਆਪ ਨੂੰ ਤਸੱਲੀ ਦੇਣ ਲੱਗੀ। ਇੱਕ ਸੂਟ ਦੀ ਹੀ ਤਾਂ ਗੱਲ ਆ, ਫੇਰ ਕੀ ਹੋਇਆ ਜੇ ਉਹਦੇ ਬੇਟੇ ਨੇ ਉਹਨੂੰ ਗਿਫਟ ਨਹੀਂ ਦਿੱਤਾ, ਕਾਰਡ ਜਾਂ ਫੁੱਲ ਨਹੀਂ ਦਿੱਤਾ, ਪਰ ਹੈਪੀ ਮਦਰ ਡੇ ਤਾਂ ਕਿਹਾ ਹੀ ਸੀ ਨਾ। ਉਹਦੇ ਗਲ ਨਾਲ ਵੀ ਲੱਗਾ ਸੀ। ਕੋਈ ਗੱਲ ਨਹੀਂ, ਸਹੇਲੀਆਂ ਦੇ ਮੁੰਡੇ ਦੇ ਆਨੰਦਾਂ ਤੇ ਉਹ ਪੁਰਾਣਾ ਸੂਟ ਪਾ ਲਵੇਗੀ। ਸ਼ਾਮ ਦੀ ਰਿਸੈਪਸ਼ਨ ਲਈ ਉਹ ਇੱਕ ਘੱਟ ਪਾਇਆ ਰੇਸ਼ਮੀ ਸੂਟ ਲੱਭ ਲਏਗੀ। ਜੋ ਥੋੜ੍ਹੇ ਜਿਹੇ ਡਾਲਰ ਉਸਨੇ ਜਮ੍ਹਾਂ ਕੀਤੇ ਨੇ, ਉਹਨਾਂ ਦਾ ਨਵਾਂ ਦੁਪੱਟਾ ਜ਼ਰੂਰ ਲੈ ਲਵੇਗੀ। ਘਰ ਪਹੁੰਚਣ ਤੱਕ ਸ਼ਾਮ ਰਾਤ ਵਿੱਚ ਢਲ ਚੁੱਕੀ ਸੀ। ਖੁਸ਼ ਤੇ ਥੱਕੇ ਹੋਏ ਪਰਿਵਾਰ ਦੇ ਇਹ ਬੰਦੇ ਫੈਮਿਲੀ ਰੂਮ ਵਿੱਚ ਆ ਬੈਠੇ। ਬੇਟੇ ਨੇ ਮਾਂ ਨੂੰ ਕਾਫੀ ਬਣਾਉਣ ਲਈ ਕਿਹਾ। ਦੀਪ ਨੇ ਟੀਵੀ ਲਾ ਲਿਆ। ਨੀਲਮ ਸੋਫੇ ਤੇ ਬੈਠ ਕੇ ਆਪਣੇ ਪਾਪਾ ਤੇ ਮੰਮੀ ਦੇ ਵਿਚਕਾਰ ਜਾ ਬੈਠੀ। ਸਤਨਾਮ ਨੇ ਕਾਫੀ ਦੀ ਟਰੇ ਲਿਆਂਦੀ, ਆਪਣੇ ਬੇਟੇ ਤੇ ਨੂੰਹ ਨੂੰ ਕੌਫੀ ਦੇ ਕੱਪ ਫੜਾਏ ਤੇ ਆਪਣਾ ਕੱਪ ਲੈ ਕੇ ਉਹ ਇੱਕ ਪਾਸੇ ਪਈ ਕੁਰਸੀ ਤੇ ਬੈਠ ਗਈ। ਪਾਪਾ, ਤੁਸੀਂ ਮੰਮੀ ਨੂੰ ਮਦਰ ਡੇ ਲਈ ਇਹ ਸੋਨੇ ਦਾ ਹਾਰ ਤੇ ਕਾਂਟੇ ਦਿੱਤੇ ਨੇ? ਨੀਲਮ ਨੇ ਪਿਆਰ ਨਾਲ ਆਪਣੀ ਮੰਮੀ ਦੇ ਗਲੇ ਵਿੱਚ ਪਾਏ ਸੋਨੇ ਦੇ ਲਾਕਟ ਨੂੰ ਹੱਥ ਲਾਉਂਦਿਆਂ ਪੁੱਛਿਆ। ਬੇਟਾ, ਤੇਰੀ ਮੰਮੀ ਨੂੰ ਸੈੱਟ ਦਿੱਤਾ ਸੋਨੇ ਦਾ, ਕੱਲ੍ਹ ਲੈ ਕੇ ਆਇਆ ਸੀ। ਕੀ ਗੱਲ ਨੀਲਮ, ਤੈਨੂੰ ਇਹ ਪਸੰਦ ਆਇਆ? ਉਹਦੇ ਪਾਪਾ ਨੇ ਫਖਰ ਨਾਲ ਕਿਹਾ। ਮੈਂ ਮੰਮੀ ਨੂੰ ਚਾਂਦੀ ਦੇ ਕਾਂਟੇ ਦਿੱਤੇ, ਦੀਪ ਨੇ ਤਸਵੀਰ ਦਿੱਤੀ। ਤੇ ਪਾਪਾ, ਵੱਡੇ ਮੰਮੀ ਤੁਹਾਡੇ ਮੰਮੀ ਨੇ ਨਾ? ਫਿਰ ਤੁਸੀਂ ਆਪਣੀ ਮੰਮੀ ਨੂੰ ਕੀ ਲੈ ਕੇ ਦਿੱਤਾ? ਮੈਂ ਤੁਹਾਨੂੰ ਗੁਲਾਬ ਦਾ ਫੁੱਲ ਲੈਣ ਨੂੰ ਕਿਹਾ ਸੀ, ਤੁਸੀਂ ਉਹ ਵੀ ਨਹੀਂ ਲਿਆ। ਸੁਖਜੀਤ ਦਾ ਫਕਰ ਵਾਲਾ ਚਿਹਰਾ ਕੁਝ ਠੰਡਾ ਹੋ ਗਿਆ। ਵੱਡੇ ਮੰਮੀ ਨੂੰ ਸਵੀਟ ਇੰਡੀਆ ਤੇ ਡਿਨਰ ਜੋ ਖਵਾਉਣ ਲੈ ਗਏ ਸੀ, ਉਹਨਾਂ ਨੂੰ ਰਾਤ ਦੀ ਰੋਟੀ ਨਹੀਂ ਬਣਾਉਣੀ ਪਈ। ਥੋੜ੍ਹਾ ਜਿਹਾ ਹੱਸਦਿਆਂ ਨੀਲਮ ਦੇ ਮੋਢੇ ਤੇ ਹੱਥ ਰੱਖਦਿਆਂ ਉਹਦੇ ਪਾਪਾ ਨੇ ਕਿਹਾ। ਨੀਲਮ ਆਪਣੀ ਮਾਂ ਕੋਲੋਂ ਉੱਠ ਕੇ ਪਾਪਾ ਦੀ ਗੋਦੀ ਵਿੱਚ ਜਾ ਬੈਠੀ। ਤੇ ਪਾਪਾ, ਜਦ ਮੈਂ ਵੱਡੀ ਹੋ ਜੂੰ ਤਾਂ ਮੈਨੂੰ ਕੀ ਲੈ ਕੇ ਦਿਓਗੇ?
ਸੋਨੇ ਦਾ ਸੈੱਟ ਜਾਂ ਸਵੀਟ ਇੰਡੀਆ ਦਾ ਡਿਨਰ? ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।